ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿ ਜਿਹੜਾ ਇਹ ਤਮਾਸ਼ਾ ਆ ਨਾ, ਇਹ ਕੁਝ ਸਮੇਂ ਵਾਸਤੇ ਆ। ਵੀ ਜਿਸ ਤਰ੍ਹਾਂ ਆਪਾਂ ਵੇਖਦੇ ਕੋਈ ਨਾਟਕ ਹੁੰਦਾ ਤੇ ਨਾਟਕ ਦਾ ਉਹ ਜਿਹੜਾ ਤਮਾਸ਼ਾ ਹੁੰਦਾ, ਉਹ ਨਾਟਕ ਕੁਝ ਸਮੇਂ ਵਾਸਤੇ ਹੁੰਦਾ ਤੇ ਸਾਰਿਆਂ ਦੇ ਰੋਲ ਜਿਹੜੇ ਹੁੰਦੇ ਆਰਜੀ ਤੌਰ ਤੇ ਹੁੰਦੇ ਆ। ਕੋਈ ਉੱਥੇ ਭੈਣ ਬਣਿਆ ਹੁੰਦਾ, ਕੋਈ ਭਰਾ ਬਣਿਆ ਹੁੰਦਾ ਨਾ, ਕੋਈ ਇਸ ਤਰ੍ਹਾਂ ਉਹ ਸਾਰਿਆਂ ਦਾ ਰੋਲ ਆਰਜੀ ਤੌਰ ਤੇ ਹੁੰਦਾ। ਤੇ ਕੋਈ ਨਾਟਕ ਨੂੰ ਸੱਚ ਸਮਝ ਲੇ ਤੇ ਉਹਦਾ ਭਰਮ ਆ, ਹਨਾ। ਵੀ ਇਸ ਇੱਕ ਬ- ਬਚਨ ਆਉਂਦਾ, ਨਾਟਕ ਚੇਟਕ ਕੀਏ ਕੁ ਕਾਜਾ, ਬਾਣੀ 'ਚ ਵੀ ਆਉਂਦਾ ਵੀ ਕਈ ਇਹਨਾਂ ਨਾਟਕਾਂ ਚੇਟਕਾਂ ਦੇ ਵਿੱਚ ਉਲਝ ਜਾਂਦੇ ਆ ਤੇ ਪੁੱਠੇ ਸਿੱਧੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਤੇ ਰੱਬ ਦੇ ਪਿਆਰਿਆਂ ਨੂੰ ਇਹੋ ਇਹੋ ਜਿਹੇ ਕਰਮਾਂ ਤੋਂ ਸ਼ਰਮ ਆਉਂਦੀ। ਕਹਿੰਦੇ ਨਾਟਕ ਚੇਟਕ ਕੀਏ ਕੁ ਕਾਜਾ, ਪ੍ਰਭ ਲੋਗਨ ਕਹੈ ਆਵਤ ਲਾਜਾ। ਤੇ ਇਸ ਕਰਕੇ ਫਿਰ ਉਸ ਅਵਸਥਾ ਦੇ ਵਿੱਚ ਕਈ ਇੱਥੇ ਨਾਟਕ ਨੂੰ ਸੱਚ ਸਮਝ ਲੈਂਦੇ ਆ। ਤੇ ਨਾਟਕ ਜਿਸ ਤਰ੍ਹਾਂ ਕੋਈ ਨਾਟਕ ਕਰਦੇ ਆ ਨਾ, ਜਿਹੜੇ ਨਿਰਤ ਕਰਦੇ ਆ, ਉਹ ਸਟੇਜ ਤੇ ਉਹਨਾਂ ਦਾ ਹੁੰਦਾ ਸਾਰਾ ਸ- ਲਿਬਾਸ ਸਮਾਨ ਰੱਖਿਆ ਹੁੰਦਾ ਵਾ। ਉਹ ਨਾਟਕ ਕਰਨ ਵਾਸਤੇ ਸਟੇਜ ਦੇ ਉੱਤੇ ਆਉਂਦੇ ਆ ਤੇ ਕੁਝ ਸਮਾਂ ਉੱਥੇ ਉਹ ਨਾਟਕ ਲੋਕਾਂ ਨੂੰ ਵਿਖਾਉਂਦੇ ਆ ਤੇ ਨਾਟਕ ਵਿਖਾਉਣ ਤੋਂ ਬਾਅਦ ਜਿਹੜਾ ਆਪੋ ਆਪਣਾ ਜਿਹੜਾ ਉਹ ਸਮਾਨ ਉੱਥੇ ਰੱਖ ਕੇ ਤੇ ਫਿਰ ਘਰਾਂ ਨੂੰ ਚਲ ਜਾਂਦੇ ਆ। ਵੀ ਉਹਨਾਂ ਦਾ ਜਿਹੜਾ ਉਹ ਸੰਜੋਗ ਹੁੰਦਾ ਵਾ ਜਾਂ ਉਹਨਾਂ ਦਾ ਕਹਿ ਲਓ ਕਿ ਜਿਹੜਾ ਰੋਲ ਹੁੰਦਾ ਵਾ, ਉਹ ਜਿੰਨਾ ਚਿਰ ਸਟੇਜ ਦੇ ਉੱਤੇ ਹੁੰਦੇ ਆ। ਤੇ ਹੁਣ ਆਪਾਂ ਇੱਥੇ ਸੰਸਾਰ ਵਿੱਚ ਆਏ ਆ ਤੇ ਆਪਣਾ ਰੋਲ ਓਨਾ ਚਿਰ ਹੀ ਆ ਜਿੰਨਾ ਚਿਰ ਆਪਾਂ ਇਸ ਆਪਾਂ ਨੂੰ ਵਿਸ਼ਵਾਸ ਆਉਂਦੇ ਆ। ਇੱਥੇ ਆਪਾਂ ਨੂੰ ਕਿਸੇ ਨੂੰ ਔਰਤ ਦਾ ਰੋਲ ਮਿਲਿਆ, ਕਿਸੇ ਨੂੰ ਮਰਦ ਦਾ, ਕਿਸੇ ਨੂੰ ਪਤੀ ਦਾ, ਕਿਸੇ ਨੂੰ ਭੈਣ ਦਾ, ਕਿਸੇ ਨੂੰ ਭਰਾ ਦਾ। ਤੇ ਇਹ ਰੋਲ ਆਪਣਾ ਓਨਾ ਚਿਰ ਹੀ ਆ ਜਿੰਨਾ ਚਿਰ ਆਪਾਂ ਇੱਥੇ ਸਵਾਸ ਆ ਰਹੇ ਆ। ਜਦੋਂ ਆਪਣੇ ਸਵਾਸ ਖਤਮ ਹੋ ਜਾਂਦੇ, ਇਹ ਰੋਲ ਆਪਣਾ ਖਤਮ ਹੋ ਜਾਂਦਾ। ਤੇ ਇਸ ਕਰਕੇ ਇਹ ਕੁਝ ਸਮੇਂ ਵਾਸਤੇ ਹੀ ਆ ਨਾਟਕ। ਪਰ ਇਹ ਇਹ ਨਾਟਕ ਦੇ ਨਾਲ ਆਪਾਂ ਇੰਨਾ ਪਿਆਰ ਪਾ ਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਣ ਲੱਗੇ, ਕਹਿੰਦੇ ਵੀ ਜੱਗ ਝੂਠੇ ਕੋ ਸਾਚ ਜਾਣ ਕੇ, ਇਹ ਝੂਠਾ ਹੀ ਨਾਟਕ ਤੇ ਇਹਨੂੰ ਆਪਾਂ ਸੱਚ ਸਮਝ ਲਿਆ। ਕਹਿੰਦੇ ਜੱਗ ਝੂਠੇ ਕੋ ਸਾਚ ਜਾਣ ਕੇ ਤਾ ਸਿਉ ਰੁਚ ਉਪਜਾਈ, ਦੀਨ ਬੰਧ ਸਿਮਰਿਓ ਨਹੀਂ ਕਬਹੂ ਹੋਤ ਜੋ ਸੰਗ ਸਹਾਈ। ਵੀ ਜਿਹੜਾ ਸ ਪ੍ਰਮਾਤਮਾ ਨੇ ਸਾਡੀ ਸਹਾਇਤਾ ਕਰਨੀ ਸੀ, ਉਹਨੂੰ ਭੁੱਲ ਗਿਆ ਮਨ।
ਤੇ ਇਸ ਕਰਕੇ ਫਿਰ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ ਕਿ ਜੱਗ ਝੂਠੇ ਕੋ ਜਾਣ ਸਾਚ ਜਾਣ ਕੇ ਤਾਸਿਓ ਰੁਚ ਉਪਜਾਈ, ਦੀਨ ਬੰਧ ਸਿਮਰਿਓ ਨਹੀਂ ਕਬਹੂ ਹੋਤ ਜੋ ਸੰਗ ਸਹਾਈ। ਵੀ ਪਰਮਾਤਮਾ ਦਾ ਕਦੇ ਜੀਵ ਨੇ ਸਿਮਰਨ ਨਹੀਂ ਕੀਤਾ। ਹੁਣ ਵੇਖੋ ਆਪਣੇ ਕਿੱਡੇ ਵੱਡੇ ਭਾਗ ਆ ਕਿ ਆਪਾਂ ਪਰਮਾਤਮਾ ਦਾ ਸਿਮਰਨ ਕਰ ਰਹੇ ਹਾਂ। ਤੇ ਸਿਮਰਨ ਕਰਨ ਵਾਸਤੇ ਆਪਾਂ ਨੂੰ ਪਰਮਾਤਮਾ ਨੇ ਸਮਾਂ ਬਖਸ਼ਿਆ ਵਾ, ਤੇ ਆਪਾਂ ਇਸ ਤਰੀਕੇ ਨਾਲ ਸਿਮਰਨ ਕਰਨਾ ਵੀ ਸਾਡੀ ਸੁਰਤ ਜਿਹੜੀ ਆ ਉਹ ਪਰਮਾਤਮਾ ਦੇ ਨਾਲ ਜੁੜ ਜੇ। ਤੇ ਸੁਰਤ ਤਾਂ ਜੁੜੂਗੀ ਜੇ ਆਪਾਂ ਸੰਸਾਰ ਦੇ ਨਾਲੋਂ ਟੁੱਟਾਂਗੇ। ਜੇ ਹੁਣ ਆਪਾਂ ਇੱਥੇ ਬੈਠੇ, ਸਾਡਾ ਧਿਆਨ ਉਧਰ ਬਾਹਰ ਆ ਕਿਤੇ ਵਿਚਾਰਾਂ ਦੇ ਵਿੱਚ, ਫੁਰਨਿਆਂ ਦੇ ਵਿੱਚ, ਤੇ ਆਪਾਂ ਸੰਸਾਰ ਨਾਲੋਂ ਟੁੱਟ ਨਹੀਂ ਸਕਦੇ। ਤੇ ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਸੰਸਾਰ ਤੋਂ ਥੋੜਾ ਸਮਾਂ ਆਪਾਂ ਜਿਹੜਾ ਵਾ ਨਾ ਇਹ ਵਿਚਾਰਾਂ ਨੂੰ ਰੋਕ ਦੇਣਾ, ਤੇ ਵਿਚਾਰਾਂ ਨੂੰ ਰੋਕਣ ਵਾਸਤੇ ਆਪਣੀ ਆਵਾਜ਼ ਨੂੰ ਕੰਨਾਂ ਨਾਲ ਸੁਣਨਾ। ਤੇ ਜੇ ਆਪਾਂ ਇਸ ਅਵਸਥਾ ਦੇ ਵਿੱਚ ਸਿਮਰਨ ਕਰਦੇ ਹੋਏ ਆਪਣੀ ਆਵਾਜ਼ ਨੂੰ ਕੰਨਾਂ ਨਾਲ ਸੁਣਾਂਗੇ ਤੇ ਸਾਡੇ ਇਹ ਜਿਹੜੇ ਸੰਸਾਰ ਦੇ ਵਿਚਾਰ ਫੁਰਨੇ ਆਉਂਦੇ ਆ ਇਹ ਰੁਕ ਜਾਣਗੇ। ਸੋ ਆਓ ਆਪਾਂ ਨਾਲ ਦੀ ਨਾਲ ਕੋਸ਼ਿਸ਼ ਕਰੀਏ ਵੀ ਜੇ ਸਾਡੇ ਮਨ ਵਿੱਚ ਕੋਈ ਵਿਚਾਰ ਫੁਰਨਾ ਆ ਰਿਹਾ, ਆਪਾਂ ਸੰਸਾਰ ਤੋਂ ਥੋੜਾ ਜਿਹਾ ਆਪਣੇ ਧਿਆਨ ਨੂੰ ਪਿਛਾਂਹ ਲਿਆਉਣਾ ਹੁੰਦਾ। ਸੋ ਇਸ ਕਰਕੇ ਆਓ ਸਾਰੇ ਕਿ ਆਪਾਂ ਦੂਸਰੇ ਵੱਲ ਨਹੀਂ ਧਿਆਨ ਦੇਣਾ, ਆਪਾਂ ਆਪਣੇ ਵੱਲ ਧਿਆਨ ਰੱਖਣਾ, ਆਪਣੀ ਆਵਾਜ਼ ਨੂੰ ਸੁਣਨਾ। ਜਿੱਦਾਂ ਤੁਸੀਂ ਇੱਥੇ ਬੈਠੇ ਜੇ, ਜੇ ਤੇ ਤੁਸੀਂ ਮੇਰੀ ਆਵਾਜ਼ ਸੁਣੀ ਜਾਓਗੇ, ਤੁਹਾਡਾ ਧਿਆਨ ਉਧਰ ਦੂਜੇ ਪਾਸੇ ਨਹੀਂ ਜਾਏਗਾ, ਹਨਾ। ਤੇ ਜੇ ਆਪਾਂ ਤੁਸੀਂ ਆਵਾਜ਼ ਨੂੰ ਸੁਣਨਾ ਬੰਦ ਕੀਤਾ, ਫਿਰ ਤੁਹਾਨੂੰ ਕੋਈ ਹੋਰ ਵਿਚਾਰ ਆ ਜਾਊਗਾ, ਹੋਰ ਥਾਟ ਆ ਜਾਊਗਾ, ਤੇ ਫਿਰ ਇੱਥੇ ਬੈਠਿਆਂ ਵੀ ਆਪਣੀ ਹਾਜ਼ਰੀ ਨਹੀਂ ਹੁੰਦੀ, ਗੈਰ ਹਾਜ਼ਰ ਹੋ ਜਾਂਦੇ ਆਪਾਂ। ਤੇ ਇਸ ਕਰਕੇ ਆਪਾਂ ਇੱਥੇ ਹਾਜ਼ਰ ਹੋਣਾ। ਜਿੱਦਾਂ ਗੁਰੂ ਸਾਹਿਬ ਦੇ ਜਦੋਂ ਕੋਲ ਕੋਈ ਸੰਗਤਾਂ ਬੈਠੀਆਂ ਸਨ, ਸਿੱਖ ਜਿਹੜੇ ਹਨਾ, ਵੀ ਸਿੱਖਾਂ ਦਾ ਮਨ ਕਿਤੇ ਜਿਹੜੇ ਸੀ ਉਹ ਕਿਤੇ ਹੋਰ ਚਲ ਗਿਆ, ਤੇ ਜਿਹੜੇ ਕਿਤੇ ਹੋਰ ਗਏ ਹੋਏ ਸੀ ਹਨਾ, ਤੇ ਉਹਨਾਂ ਦਾ ਮਨ ਗੁਰੂ ਸਾਹਿਬ ਵਿੱਚ ਆ ਗਿਆ ਵੀ ਕਿਤੇ ਮਹਾਰਾਜ ਸਾਡੇ ਬਾਰੇ ਕੀ ਸੋਚਦੇ ਹੋਣਗੇ, ਵੀ ਮੇਰੇ ਕਿਹੋ ਜਿਹੇ ਸਿੱਖ ਆ ਵੀ ਇਹ ਵੇਸਵਾ ਦਾ ਨਾਚ ਵੇਖਣ ਚਲ ਗਏ। ਤੇ ਜਿਹੜੇ ਗੁਰੂ ਸਾਹਿਬ ਦੇ ਕੋਲ ਬੈਠੇ ਸੀ, ਇਦਾਂ ਸਾਡੇ ਵਾਂਗੂ ਬੈਠੇ ਸੀ ਜਿਹੜੇ ਉੱਥੇ, ਤੇ ਉਹਨਾਂ ਦਾ ਧਿਆਨ ਸੀ ਵੀ ਉਹ ਸਿੱਖ ਉੱਥੇ ਵੇਖਦੇ ਹੋਣੇ ਆ ਤੇ ਅਸੀਂ ਇੱਥੇ ਬੈਠੇ ਗੁਰੂ ਦੇ ਕੋਲ, ਵੀ ਅਸੀਂ ਤੇ ਇੱਥੇ ਸਿਮਰਨ ਕਰੀ ਜਾ ਰਹੇ ਆ ਤੇ ਉਹ ਉੱਥੇ ਆਨੰਦ ਲੈਂਦੇ ਹੋਣੇ ਆ ਬਾਹਰ ਦਾ, ਸੰਸਾਰ ਦਾ ਆਨੰਦ ਲੈਣ। ਉਹ ਸੰਸਾਰ ਦੇ ਸੀ ਨਾ ਰਸ, ਪਰ ਗੁਰੂ ਸਾਹਿਬ ਜਾਣੀ ਜਾਣ ਹੀ ਵੀ ਜਿਸ ਤਰ੍ਹਾਂ ਅੱਜ ਵੀ ਕਈ ਵਾਰ ਆਪਾਂ ਗੁਰੂ ਦੇ ਕੋਲ ਭਾਵੇਂ ਬੈਠੇ ਹੋਈਏ, ਸਾਡਾ ਮਨ ਕਈ ਵਾਰ ਉੱਥੇ ਹਾਜ਼ਰ ਨਹੀਂ ਹੁੰਦਾ। ਤੇ ਮਹਾਰਾਜ ਨੇ ਕਹਿ ਤਾ ਵੀ ਜਿਹੜੇ ਹਾਜ਼ਰ ਸੀ ਉਹ ਗੈਰ ਹਾਜ਼ਰ, ਵੀ ਜਿਹੜੇ ਗੈਰ ਹਾਜ਼ਰ ਉਹ ਹਾਜ਼ਰ ਹੋ ਗਏ। ਸੋ ਇਸ ਕਰਕੇ ਆਪਾਂ ਹਾਜ਼ਰ ਹੋਣਾ। ਤੇ ਜੇ ਆਪਣਾ ਮਨ ਇੱਥੇ ਹਾਜ਼ਰ ਹੋ ਗਿਆ ਤੇ ਫਿਰ ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਆ ਵੀ ਸਦਾ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ। ਪਰਮਾਤਮਾ ਤੇ ਹਾਜ਼ਰ ਨਾਜ਼ਰ ਹੀ ਆ, ਆਪਾਂ ਗੈਰ ਹਾਜ਼ਰ ਹੋ ਜਾਂਦੇ ਆ। ਪਰਮਾਤਮਾ ਤੇ ਮਹਾਰਾਜ ਕਹਿੰਦੇ ਜ਼ਾਹਰ ਜ਼ਹੂਰ ਹੈ, ਹਾਜ਼ਰ ਹਜ਼ੂਰ ਹੈ। ਆਪਣਾ ਮਨ ਇੱਥੋਂ ਗੈਰ ਹਾਜ਼ਰ ਹੋ ਜਾਂਦਾ। ਹੁਣ ਮਨ ਦੀ ਹਾਜ਼ਰੀ ਲਵਾਉਣੀ ਆ ਆਪਣੀ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣ ਕੇ ਤੇ ਨੇਤਰ ਬੰਦ ਕਰਕੇ। ਸੋ ਜਦੋਂ ਨੇਤਰ ਬੰਦ ਕਰ ਲਾਂਗੇ ਆਪਾਂ ਤੇ ਆਪਣਾ ਮਨ ਫਿਰ ਇੱਥੇ ਬੈਠ ਜਾਏਗਾ। ਸੋ ਆਓ ਆਪਣਾ ਆਪਣੇ ਮਨ ਨੂੰ ਆਪਾਂ ਜਿਹੜਾ ਵਾ ਸਿਮਰਨ ਦੇ ਨਾਲ ਜੋੜੀਏ ਵੀ ਮਹਾਰਾਜ ਨੇ ਆਪਾਂ ਨੂੰ ਹੁਕਮ ਕੀਤਾ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਇਹ ਵਿਚਾਰਾਂ ਨੂੰ ਰੋਕੀਏ, ਆਪਣੇ ਫੁਰਨਿਆਂ ਨੂੰ ਰੋਕਣ ਦਾ ਕੋਸ਼ਿਸ਼ ਕਰੀਏ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਭਾਵ ਕਿ ਆਪਣੇ ਮਨ ਨੂੰ ਆਪਾਂ ਥਿਰ ਕਰਨਾ। ਜੇ ਆਪਾਂ ਆਪਣੇ ਮਨ ਨੂੰ ਥਿਰ ਕਰ ਲੈਨੇ ਆ ਨਾ, ਤੇ ਮਹਾਰਾਜ ਆਪ ਕਿਰਪਾ ਕਰਦੇ, ਸਾਡੇ ਆਪ ਜਿਹੜੇ ਕਾਰਜ ਹੁੰਦੇ ਆ ਉਹਨਾਂ ਦੇ ਵਿੱਚ ਸਾਡੀ ਆਪ ਸਹਾਇਤਾ ਕਰਦੇ ਆ। ਸੋ ਜੇ ਆਪਾਂ ਪਰਮਾਤਮਾ ਨੂੰ ਭੁੱਲ ਜਾਈਏ, ਆਪਾਂ ਥਿਰ ਘਰ ਵਿੱਚ ਨਹੀਂ ਬੈਠਦੇ, ਮਹਾਰਾਜ ਕਹਿੰਦੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਸਾਨੂੰ ਵਾਰ-ਵਾਰ ਇਹ ਹੁਕਮ ਕੀਤਾ ਜਾਂਦਾ ਵੀ ਤੁਸੀਂ ਘਰ ਆਓ। ਤੇ ਆਪਾਂ ਘਰ ਵਿੱਚ ਕਿਸ ਤਰ੍ਹਾਂ ਜਾਣਾ, ਉਹ ਸਾਰੇ ਕੋਸ਼ਿਸ਼ ਕਰੀਏ। ਜਦੋਂ ਸਵਾਸ ਸਾਡਾ ਅੰਦਰ ਜਾਂਦਾ ਵਾਹੇ ਕਹਿਣਾ, ਤੇ ਜਦੋਂ ਇਹ ਸਵਾਸ ਸਾਡਾ ਬਾਹਰ ਆਉਂਦਾ ਗੁਰੂ ਬੋਲਣਾ। ਨੇਤਰ ਬੰਦ ਕਰਕੇ ਆਪਣੀ ਆਵਾਜ਼ ਨੂੰ ਸੁਣਨਾ, ਉਹ ਸਾਰੇ ਕਰੋ ਕਿਰਪਾ। ਠੀਕ ਆ ਜੀ ਵਾਹਿਗੁਰੂ ਜੀ, ਲੱਗ ਗਈ ਨਾ ਸਮਝ? ਆਵਾਜ਼ ਨੂੰ ਸੁਣਨਾ ਥੋੜਾ ਚਿਰ ਆਪਾਂ ਅਭਿਆਸ ਕਰਾਂਗੇ, ਆਪਾਂ ਨੂੰ ਆਨੰਦ ਆਉਣ ਲੱਗ ਪਏਗਾ। ਜੇ ਆਵਾਜ਼ ਨੂੰ ਸੁਣਾਂਗੇ ਨੇਤਰ ਬੰਦ ਕਰਕੇ, ਨੇਤਰ ਨੇਤਰ ਬੰਦ ਕਰਕੇ ਆਪਾਂ ਆਵਾਜ਼ ਨੂੰ ਸੁਣਨਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru.